ਪ੍ਰਾਪਰਟੀ ਡੀਲਰ ਬੇਟੇ ਅਤੇ ਪਤਨੀ ਦਾ ਸੰਸਕਾਰ ਬਠਿੰਡਾ ਦੇ ਵਿੱਚ ਹੋਇਆ ਅੰਤਿਮ ਸੰਸਕਾਰ। ਲੰਬੀ ਦੇ ਪਿੰਡ ਸਿੱਖਾਂਵਾਲੇ ਵਿੱਚ ਇਕੱਠੇ ਬਲੇ ਤਿੰਨ ਸਵੇ। ਬੀਤੇ ਦਿਨੀ ਪ੍ਰਾਪਰਟੀ ਡੀਲਰ ਨੇ ਕੀਤਾ ਸੀ ਸੁਸਾਈਡ, ਬੇਟੇ ਅਤੇ ਪਤਨੀ ਦਾ ਕਤਲ ਕਰਕੇ ਦਿੱਤੀ ਸੀ ਜਾਨ। ਨਹਿਰੀ ਵਿਭਾਗ ਦਾ ਪੁਰਾਣਾ ਰਿਕਾਰਡ ਰੱਬ ਭਰੋਸੇ। ਪਿਛਲੇ ਕਈ ਦਿਨਾਂ ਤੋਂ ਬਰਾਂਡੇ ਵਿੱਚ ਰੁਲ ਰਹੇ ਕਾਗਜ਼ੀ ਰਿਕਾਰਡ। ਪੁਰਾਣਾ ਦਸਤਾਵੇਜ਼ ਲੱਭਣ ਦੇ ਲਈ ਖਿਲਾਰਿਆ ਰਿਕਾਰਡ। ਕਰਮਚਾਰੀਆਂ ਦੇ ਆਧਾਰ ਕਾਰਡ ਦੀਆਂ ਫੋਟੋ ਸਟੇਟ ਕਾਪੀਆਂ ਵੀ ਮੌਜੂਦ। ਦਾਜ ਲੋਭੀਆਂ ਤੋਂ ਪਰੇਸ਼ਾਨ ਵਿਆਹੁਤਾ ਨੇ ਕੀਤੀ ਖੁਦਕੁਸ਼ੀ। ਪਿੰਡ ਪੰਡੋਰੀ ਗੋਲਾ ਹਵੇਲੀਆਂ ਦੇ ਰਹਿਣ ਵਾਲੀ ਸੀ ਮ੍ਰਿਤਕਾ। ਦਾਜ ਦੇ ਲਈ ਕਰਦੇ ਸਨ ਤੰਗ ਪਰੇਸ਼ਾਨ। ਔਲਾਦ ਨਾ ਹੋਣ ਤੇ ਵੀ ਕੀਤਾ ਜਾਂਦਾ ਸੀ ਤੰਗ ਪਰੇਸ਼ਾਨ। ਪੰਜਾਬ ਰੋਡਵੇਜ਼ ਪਨਬਸ ਕੰਟਰੈਕਟ ਕੱਚੇ ਮੁਲਾਜ਼ਮ ਯੂਨੀਅਨ ਨਵਾਂਸ਼ਹਿਰ ਆਪਣੀ ਮੰਗਾਂ ਨੂੰ ਲੈ ਕੇ ਰੋਡਵੇਜ਼ ਦੇ ਬਾਹਰ ਕੀਤੀ ਗੇਟ ਰੈਲੀ। ਸਰਕਾਰ ਅਤੇ ਟਰਾਂਸਪੋਰਟ ਵਿਭਾਗ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਮੰਡੀ ਗੋਬਿੰਦਗੜ੍ਹ ਵਿਖੇ 26 ਜੂਨ ਨੂੰ ਹੋਣ ਵਾਲਾ ਨਿਰੰਕਾਰੀ ਸਮਾਗਮ ਸਿੱਖ ਜਥੇਬੰਦੀਆਂ ਵੱਲੋਂ ਜ਼ਬਰਦਸਤ ਵਿਰੋਧ ਕਾਰਨ ਕੀਤਾ ਗਿਆ ਰੱਦ। ਐਸਜੀਪੀਸੀ ਦੇ ਵੱਲੋਂ ਇਸ ਸਮਾਗਮ ਦੀ ਕੀਤੀ ਗਈ ਵਿਰੋਧਤਾ। ਸੂਬੇ ਭਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ। ਰੇਲਵੇ ਸਟੇਸ਼ਨ ਤੇ ਉਤਰਨ ਤੇ ਲੁਟੇਰਿਆਂ ਵੱਲੋਂ ਵਾਰਦਾਤ ਨੂੰ ਅੰਜਾਮ। 10,000 ਰੁਪਏ ਤੇ ਮੋਬਾਈਲ ਫੋਨ ਖੋਹਣ ਤੋਂ ਬਾਅਦ ਕੀਤੀ ਕੁੱਟਮਾਰ। ਮਲੇਰਕੋਟਲਾ ਪੁਲਿਸ ਨੇ ਚੋਰਾਂ ਨੂੰ ਕੀਤਾ ਕਾਬੂ। ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਸਨ ਮੋਟਰਸਾਈਕਲ। 8 ਮੋਟਰਸਾਈਕਲ ਕੀਤੇ ਗਏ ਚੋਰੀ। ਫਰੀਦਕੋਟ ਦੇ ਵਿੱਚ ਨਹੀਂ ਰੁਕ ਰਹੀਆਂ ਚੋਰੀਆਂ। ਚੋਰਾਂ ਨੇ ਬਿਜਲੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਦੁਕਾਨ ਦੇ ਵਿੱਚੋਂ ਲੱਖਾਂ ਰੁਪਏ ਦਾ ਸਮਾਨ ਹੋਇਆ ਚੋਰੀ। ਜਲੰਧਰ ਦਿਹਾਤ ਪੁਲਿਸ ਨੂੰ ਮਿਲੀ ਕਾਮਯਾਬੀ। ਫਿਰੌਤੀ ਮੰਗਣ ਵਾਲੇ ਗਿਰੋਹ ਦਾ ਪਰਦਾਫਾਸ਼। 8 ਮੁਲਜ਼ਮਾਂ ਦੇ ਵਿੱਚੋਂ 6 ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਪੁਲਿਸ ਦੇ ਨਾਲ ਮੁੱਠਭੇੜ ਦੌਰਾਨ ਇੱਕ ਮੁਲਜ਼ਮ ਹੋਇਆ ਜ਼ਖਮੀ। ਮਾਨਸਾ ਦੇ ਵਿੱਚ ਹੋਈ ਲੜਾਈ ਦਾ ਮਾਮਲਾ। ਦੋ ਗੁੱਟਾਂ ਦੇ ਵਿੱਚ ਹੋਈ ਲੜਾਈ, ਇੱਕ ਸ਼ਖਸ ਦੀ ਹੋਈ ਸੀ ਮੌਤ। ਪੁਲਿਸ ਨੇ 14-15 ਲੋਕਾਂ ਦੇ ਖਿਲਾਫ ਦਰਜ ਕੀਤਾ ਮਾਮਲਾ।